ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਤੁਹਾਡਾ ਸੁਭਾਅ, ਤੁਹਾਡੀ ਨੇਚਰ ਉਦੋਂ ਤੱਕ ਵਧੀਆ ਏ ਜਦੋਂ ਤੱਕ ਤੁਸੀਂ ਦੂਸਰੇ ਦੇ ਕੰਮ ਆ ਰਹੇ। ਬੜੀ ਚੰਗੀ ਹੈ ਜੀ, ਬੜਾ ਚੰਗਾ ਹੈ ਜੀ, ਉਦੋਂ ਤੱਕ ਜਦੋਂ ਤੱਕ ਦੂਸਰੇ ਨੂੰ ਤੁਹਾਡੇ ਤੱਕ ਮਤਲਬ ਹੈ, ਜਦੋਂ ਤੱਕ ਤੁਸੀਂ ਦੂਸਰਿਆਂ ਦੇ ਕੰਮ ਆ ਰਹੇ ਹੋ, ਜਦੋਂ ਤੱਕ ਤੁਸੀਂ ਦੂਸਰਿਆਂ ਲਈ ਅੱਛੇ ਹੋ। ਸਮਝ ਰਹੇ ਨਾ ਤੁਸੀਂ? ਤੁਹਾਡੀ ਅੱਛਾਈ ਦਾ ਜਦੋਂ ਤੱਕ ਦੂਸਰੇ ਨੂੰ ਫਾਇਦਾ ਹੋ ਰਿਹਾ ਉਦੋਂ ਤੱਕ ਤੁਸੀਂ ਅੱਛੇ ਹੋ। ਕਲੀਅਰ ਗੱਲ ਇਹ ਹੈ, ਸੱਚਾਈ ਵੀ ਹੈ ਇਹਦੇ ਵਿੱਚ, ਕੋਈ ਗੱਲ ਐ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ ਬਾਈ, ਸਿੱਕੇ ਦੇ ਦੋ ਪਹਿਲੂ। ਆਪਾਂ ਹਰ ਰੋਜ਼ ਕੋਈ ਜੋ ਗੱਲਾਂ ਕਰਦੇ ਹਾਂ ਉਸਦੇ ਦੋਨਾਂ ਪੱਖਾਂ ਦੇ ਵਿੱਚ ਬਾਰੇ ਆਪਾਂ ਚਰਚਾ ਕਰਦੇ ਹਾਂ। ਹੁਣ ਤੁਹਾਡਾ ਅੱਛਾ ਹੋਣਾ ਹੀ ਤੁਹਾਡਾ ਨੁਕਸਾਨ ਨਹੀਂ ਕਰਦਾ, ਪਰ ਤੁਹਾਡਾ ਅੱਛਾ ਹੋਣਾ ਉਦੋਂ ਤੱਕ ਤੁਹਾਡੀ ਅੱਛਾਈ ਨੂੰ ਸਾਬਿਤ ਕਰਦਾ ਹੈ ਜਦੋਂ ਤੱਕ ਤੁਸੀਂ ਦੂਸਰੇ ਦਾ ਫਾਇਦਾ ਕਰ ਰਹੇ ਹੋ। ਇਸ ਦਾ ਕੋਈ ਦੂਸਰਾ ਪੱਖ ਹੈ ਹੀ ਨਹੀਂ ਹੈ, ਕਿਉਂਕਿ ਹਰ ਕੋਈ ਤੁਹਾਨੂੰ ਤੁਹਾਡੀ ਅੱਛਾਈ ਦੇ ਅਨੁਸਾਰ ਯੂਜ਼ ਕਰਦਾ ਹੈ। ਜਿੱਦਾਂ ਹੁਣ ਇੱਕ ਐਗਜ਼ਾਮਪਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸੇ ਨੂੰ ਕਿਸੇ ਰਾਹੀਂ ਜਦੋਂ ਕੋਈ ਕੰਮ ਹੈ ਤਾਂ ਉਹਨੂੰ ਪਤਾ ਹੈ ਕਿ ਇਹਦੇ ਨਾਲ ਬਣਾ ਕੇ ਰੱਖਣੀ ਹੈ ਕਿਉਂਕਿ ਲੋੜ ਪੈਣ 'ਤੇ ਕੰਮ ਆਏਗਾ। ਇਹਨਾਂ ਦੇ ਬਾਹਰ ਗਿਆ ਹੋਇਆ ਹੈ ਅਤੇ ਜਦੋਂ ਸਾਡੇ ਬੱਚੇ ਜਾਣਗੇ ਤਾਂ ਕੰਮ ਆ ਸਕਦਾ, ਤਾਂ ਇਸ ਕਰਕੇ ਕੋਈ ਨਾ ਸੁਣ ਲਓ ਚਾਰ ਗੱਲਾਂ। ਚਾਰ ਗੱਲਾਂ ਸੁਣੀਆਂ ਜਾਂਦੀਆਂ ਨੇ ਜਿੱਥੇ ਜ਼ਰੂਰਤ ਹੋਵੇ। ਕੋਈ ਨਹੀਂ ਸੁਣਦਾ ਜਿੱਥੇ ਕੋਈ ਕਹਿੰਦਾ ਅਸੀਂ ਤੇਰਾ ਕਰਜ਼ਾ ਦੇਣਾ, ਅਸੀਂ ਤੇਰੀ ਕਿਉਂ ਸੁਣੀਏ। ਕਿਉਂ ਇੱਥੇ ਕਿਉਂ ਦਾ ਮਤਲਬ ਇਹ ਆ ਕਿ ਸਾਨੂੰ ਤੇਰੇ ਨਾਲ ਕੋਈ ਲੈਣਾ ਦੇਣਾ ਹੈ ਨਹੀਂ ਹੈ ਕਿਸੇ ਤਰ੍ਹਾਂ। ਮਤਲਬ ਕਿਸੇ ਦੇ ਸੁਭਾਅ ਨਾਲ ਵੀ ਬਿਜ਼ਨਸ ਕੀਤਾ ਜਾਂਦਾ ਹੈ। ਹੁਣ ਜੇ ਘਰ ਵਿੱਚ ਹੁਣ 4-5 ਜੀਅ ਨੇ ਤੇ ਸਭ ਦਾ ਸੁਭਾਅ ਇੱਕ ਦੂਜੇ ਨਾਲ ਮਿਲਦਾ ਨਹੀਂ ਗਾ, ਪਰ ਆਪਾਂ ਉੱਥੇ ਬਿਜ਼ਨਸ ਨਹੀਂ ਕਰ ਸਕਦੇ, ਕਿਉਂਕਿ ਜੋ ਕੁਦਰਤ ਨੇ ਰਿਸ਼ਤੇ ਦਿੱਤੇ ਆ ਉਹ ਅਸੀਂ ਨਿਭਾਉਣੇ ਆ ਅਤੇ ਉਹ ਅਸੀਂ ਕੱਟਣੀ ਹੈ, ਆਪਾਂ ਉਸ ਨਾਲ ਕੱਟਣੀ ਹੈ। ਬੇਸ਼ੱਕ ਅੱਜ ਕੱਲ੍ਹ ਉਹ ਵੀ ਕੱਟਣੀ ਔਖੀ ਆ, ਕੋਈ ਨਹੀਂ ਕੱਟਦਾ। ਅਗਲਾ ਕਹਿੰਦਾ ਹੈ ਕਿ ਕਿਉਂ, ਇੱਕ ਮਾਂ ਪਿਓ ਨੇ ਜਿਹੜੇ ਆਪ ਜਿੱਦਾਂ ਦਾ ਮਰਜ਼ੀ ਔਲਾਦ ਦਾ ਸੁਭਾਅ ਹੋਵੇ ਕੱਟ ਲੈਂਦੇ ਆ, ਅਤੇ ਹੋਰ ਕਿਸੇ ਨੂੰ ਤੁਸੀਂ ਕਹੋ ਭਾਈ, ਜਿੱਦਾਂ ਕਿ ਮੈਰਿਜ ਲਾਈਫ ਦੀ ਐਗਜ਼ਾਮਪਲ ਆਪਾਂ ਦੇ ਸਕਦੇ ਹਾਂ। ਅੱਗੇ ਕੀ ਸੀਗਾ ਕਿ ਮੇਰੀ ਕਿਸਮਤ, ਮੇਰੇ ਕਰਮ ਮੈਨੂੰ ਕੱਟਣੇ ਆ, ਅਤੇ ਹੁਣ ਅਸੀਂ ਸੋਚਦੇ ਹਾਂ ਕਿਉਂ ਬਈ, ਕਿਉਂ ਕੱਟੀਏ, ਅਸੀਂ ਕਿਉਂ ਸਹੀਏ, ਕਿਹੜੀ ਕਿਸਮਤ, ਕੀ ਕਰੀਏ, ਕਿਉਂ ਦੁੱਖ ਸਹੀਏ। ਇਹਦੀ ਗੱਲ ਬਿਲਕੁਲ ਠੀਕ ਹੈ, ਇਹ ਗੱਲ ਮੰਨਣ ਵਾਲੀ ਵੀ ਹੈ ਕਿ ਕਿਉਂ ਇੱਕ ਚੀਜ਼ ਦੀ ਅੰਤ ਤੇ ਹੱਦ ਹੁੰਦੀ ਆ, ਉਸ ਤੋਂ ਹੱਦ ਤੋਂ ਬਾਹਰ ਜਾਣਾ ਦੇ ਵਿੱਚ ਕੁਐਸਚਨ ਮਾਰਕ ਲੱਗ ਜਾਂਦੇ ਆ ਕਿ ਭਾਈ ਅਗਲਾ ਹੁਣ ਅੱਜ ਕੱਲ੍ਹ ਇਹ ਨਹੀਂ ਕਹਿੰਦਾ ਕਿ ਤੁਸੀਂ ਇਹ ਕੀਤਾ ਕਿਉਂ, ਉਹ ਇਹ ਵੀ ਕਹਿੰਦੇ ਆ ਕਿ ਬਈ ਤੂੰ ਸਿਹਾ ਹੀ ਕਿਉਂ। ਤੁਸੀਂ ਨੋਟ ਕੀਤਾ ਕਦੀ? ਅਗਲਾ ਕਹਿੰਦਾ ਕਿ ਭਾਈ ਤੂੰ ਸਿਹਾ ਹੀ ਕਿਉਂ, ਤੈਨੂੰ ਕੀ ਲੋੜ ਪਈ ਸੀ ਸਹਿਣ ਦੀ। ਫਿਰ ਉਸਨੂੰ ਆਪਣਾ ਦੱਸਣਾ ਪੈਂਦਾ ਏ ਕਿ ਭਾਈ ਮੇਰੇ ਇੱਦਾਂ, ਮੇਰੇ ਇੱਦਾਂ ਅਤੇ ਮੇਰੇ ਇੱਦਾਂ। ਫਿਰ ਅੱਛਾ ਕਹਿੰਦਾ, ਅੱਛਾ ਫਿਰ ਤਾਂ ਸਹਿਣਾ ਹੀ ਸੀ ਵਿਚਾਰੀ ਜਾਂ ਵਿਚਾਰਾ। ਮਤਲਬ ਹਾਲਾਤ, ਸਿਚੁਏਸ਼ਨ ਹਰ ਚੀਜ਼ ਲਈ ਮਾਇਨੇ ਰੱਖਦੀ ਹੈ, ਤੁਸੀਂ ਸਮਝਦਾਰ ਹੋ। ਪਰ ਨਾਲ ਹੀ ਜਿੱਦਾਂ ਆਪਾਂ ਗੱਲ ਕੀਤੀ ਕਿ ਸੁਭਾਅ ਹੀ ਤੁਹਾਡੀ ਨਾਪ ਤੋਲ, ਉਸਦੀ ਜ਼ਰੂਰਤ ਮੁਤਾਬਕ ਤੁਹਾਡੇ ਸੁਭਾਅ ਦਾ ਨਾਪ ਤੋਲ ਕੀਤਾ ਜਾਂਦਾ। ਭਾਵੇਂ ਤੁਸੀਂ ਕਿੰਨੇ ਵੀ ਕੌੜੇ ਕਿਉਂ, ਕਿੰਨੇ ਵੀ ਕੌੜੇ ਹੋ ਜਾਂ ਹੋਵੋ ਜਾਂ ਕਿੱਦਾਂ ਵੀ ਹੈ ਤੁਹਾਡਾ ਸੁਭਾਅ, ਅਗਰ ਤੁਹਾਡੀ ਜੇਬ ਭਾਰੀ ਹੈ ਤਾਂ ਸਾਰਾ ਪਰਿਵਾਰ ਤੇ ਸਾਰਾ ਆਲਾ ਦੁਆਲਾ ਤੁਹਾਡੀ ਸੁਣੇਗਾ। ਤੁਸੀਂ ਸਮਝਦੇ ਹੋ ਨਾ ਇਸ ਚੀਜ਼ ਨੂੰ? ਜਦੋਂ ਤੁਹਾਡੇ ਕੋਲ ਦੁਨੀਆਂਦਾਰੀ ਦੀਆਂ ਚੀਜ਼ਾਂ ਨੇ ਤਾਂ ਆਪਾਂ ਕਹਿ ਦਿੰਨੇ ਆ ਕਿ ਭਾਈ ਅਗਲੇ ਨੂੰ ਸੁਣਨੀ ਪੈਣੀ ਹੈ ਕਿਉਂਕਿ ਸਾਨੂੰ ਲੋੜ ਹੈ। ਲੋੜ ਮੁਤਾਬਕ ਹੀ ਸੁਭਾਅ ਦੀ ਐਡਜਸਟਮੈਂਟ ਕੀਤੀ ਜਾਂਦੀ ਆ। ਇਹ ਸਮਝ ਤੁਸੀਂ ਜਿੰਨੀ ਜਲਦੀ ਸਮਝ ਲਓਗੇ, ਉਨੀ ਜਲਦੀ ਦੁਨੀਆਂਦਾਰੀ ਨੂੰ ਸਮਝ ਪਾਓਗੇ। ਫਿਰ ਉੱਥੇ ਕੋਈ ਕੁਦਰਤ ਨਹੀਂ ਆਉਂਦੀ, ਫਿਰ ਉੱਥੇ ਕੋਈ ਪਰਮਾਤਮਾ ਨਹੀਂ ਆਉਂਦਾ, ਫਿਰ ਉੱਥੇ ਕੋਈ ਕਿਸੇ ਚੀਜ਼ ਨੂੰ ਨਹੀਂ ਮੰਨਦਾ ਕਿ ਸਟਾਰਸ ਕੀ ਨੇ, ਸੁਭਾਅ ਕਿਉਂ ਹੈ, ਕਿਉਂ ਇੱਦਾਂ। ਭਾਈ ਜੇਬ ਭਾਰੀ ਹੈ, ਫਿਰ ਕੀ ਹੋਇਆ ਜੇ ਚਾਰ ਗੱਲਾਂ ਕਰ ਲੈਂਦੇ ਆ। ਮਤਲਬ ਹਰ ਚੀਜ਼ ਨੂੰ ਅਸੀਂ ਬਿਜ਼ਨਸ, ਕੰਮਕਾਰ, ਦੁਨੀਆਂਦਾਰੀ ਦੇ ਵਿੱਚ ਪੈਸੇ ਦੇ ਹਿਸਾਬ ਨਾਲ ਜੋੜਦੇ ਹਾਂ। ਤੇ ਸਮਝਦਾਰ ਕੌਣ ਹੈ? ਆਹ ਉੱਪਰ ਦਿੱਤਾ ਦਿਮਾਗ ਇਨਸਾਨ ਦਾ, ਜੋ ਦੁਨੀਆਂਦਾਰੀ ਅਨੁਸਾਰ ਹਰ ਚੀਜ਼ ਨੂੰ ਚਲਾਉਂਦਾ ਹੈ। ਠੀਕ ਹੈ ਨਾ? ਫਿਰ ਇੱਥੇ ਅਸੀਂ ਕਹਿ ਦਿੰਦੇ ਹਾਂ ਕਿ ਭਾਈ ਕਿਸਮਤ, ਕਿਸਮਤ ਕਿੱਥੇ? ਚੱਲ ਤੇ ਦਿਮਾਗ ਰਿਹਾ ਹੈ, ਹੋ ਤੇ ਬਿਜ਼ਨਸ ਰਿਹਾ ਹੈ, ਹੋ ਤੇ ਚੀਜ਼ਾਂ ਰਹੀਆਂ ਨੇ, ਤੇ ਫਿਰ ਕਿਸਮਤ ਕਿੱਥੇ ਕੰਮ ਕਰਦੀ ਹੈ? ਕਿਸਮਤ ਉੱਥੇ ਕੰਮ ਕਰਦੀ ਹੈ ਜਦੋਂ ਅਸੀਂ ਆਪਣੇ ਲਈ ਅੜਦੇ ਹਾਂ ਤੇ ਆਪਣੇ ਲਈ ਲੜਦੇ ਹਾਂ ਕਿ ਭਾਈ ਮੈਂ ਹੀ ਕਿਉਂ, ਉੱਪਰੋਂ ਪਰਚੀ ਕੋਈ ਨਹੀਂ ਗਿਰਨੀ। ਆਪਣੇ ਲਈ ਖੜ੍ਹਨਾ, ਆਪਣੇ ਲਈ ਲੜਨਾ, ਆਪਣੇ ਲਈ ਸਟੈਂਡ ਲੈਣਾ ਹੀ ਤੁਹਾਡੀ ਜ਼ਿੰਦਗੀ ਨੂੰ ਕਾਮਯਾਬ ਬਣਾਉਂਦਾ ਹੈ ਤੁਹਾਡੇ ਜਿਉਣ ਲਈ। ਠੀਕ ਹੈ, ਚਲੋ 24 ਨਵੰਬਰ 2024 ਦਿਨ ਹੈ ਜੀ ਐਤਵਾਰ ਦਾ। ਅੱਜ ਨੌਵੀਂ ਤਿਥੀ ਹੈ, ਪੂਰਬ ਫਾਲਗੁਨੀ ਨਕਸ਼ਤਰ ਰਾਤ ਨੂੰ 10 ਵਜੇ ਤੱਕ ਸ਼ੁੱਕਰ ਦਾ ਨਕਸ਼ਤਰ ਚੱਲੇਗਾ, ਵਰਧਿਤ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਚੰਦਰਮਾ ਸਿੰਘ ਰਾਸ਼ੀ ਵਿੱਚ ਚੱਲ ਰਿਹਾ। ਅੱਜ ਐਤਵਾਰ ਵਾਲੇ ਦਿਨ ਸਿੰਘ ਰਾਸ਼ੀ ਵਿੱਚ ਪੂਰਾ ਦਿਨ ਚੰਦਰਮਾ ਬਣੇਗਾ ਤੇ ਜੋ ਪੂਰਬ ਫਾਲਗੁਨੀ ਨਕਸ਼ਤਰ 10:15 ਵਜੇ ਤੱਕ ਰਹੇਗਾ। ਕੀ ਪ੍ਰਭਾਵ ਪਵੇਗਾ ਸ਼ੁੱਕਰ ਦੇ ਨਕਸ਼ਤਰ ਵਿੱਚ ਚੰਦਰਮਾ ਦਾ ਸਿੰਘ ਰਾਸ਼ੀ ਵਿੱਚ ਬੈਠਣਾ? ਗੁਰੂ ਹਜੇ ਵੱਕਰੀ ਹੈ, ਰਾਹੂ ਵੱਕਰੀ ਹੈ, ਕੇਤੂ ਵੱਕਰੀ ਹੈ ਤੇ ਬੁੱਧ ਜੋ ਹੈ ਉਹ ਅੱਗੇ ਜਾ ਕੇ ਵੱਕਰੀ ਹੋ ਜਾਏਗਾ ਤਕਰੀਬਨ ਮੰਗਲਵਾਰ ਨੂੰ, ਠੀਕ ਹੈ, ਹਜੇ ਨਹੀਂ ਹੈ। ਤਾਂ ਗ੍ਰਹਿ ਮੁਤਾਬਕ ਇਸ ਸੰਡੇ ਨੂੰ ਫੰਡੇ ਕਿੱਦਾਂ ਬਣਾਉਣਾ ਹੈ, ਕਿੱਦਾਂ ਗ੍ਰਹਿ ਮੁਤਾਬਕ ਚੱਲਣਾ, ਇਸ ਤੇ ਆਪਾਂ ਚਰਚਾ ਕਰਾਂਗੇ। ਪ੍ਰੋਗਰਾਮ ਦੇ ਅਖੀਰ ਵਿੱਚ ਵਾਸਤੂ ਟਿੱਪ ਵੀ ਦੱਸਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਪੰਜਵੇਂ ਚੰਦਰ ਸ਼ੁੱਕਰ ਦਾ ਨਕਸ਼ਤਰ ਸ਼ੁਭ, ਮਨ ਖੁਸ਼ ਰਹੇਗਾ, ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀਆਂ ਘਟਣਗੀਆਂ ਤੇ ਬਾਹਰ ਕਿਤੇ ਖਾਣਾ ਖਾਣ ਜਾ ਸਕਦੇ ਹੋ। ਫੋਨ ਤੇ ਜ਼ਿਆਦਾ ਦੇਰ ਨਹੀਂ ਬੈਠਣਾ, ਠੀਕ ਹੈ, ਓਕੇ। ਸ਼ੁੱਕਰ ਦਾ ਨਕਸ਼ਤਰ ਧਨ, ਬਿਜ਼ਨਸ, ਕੰਮ ਕਾਰ ਲਈ ਚੰਗਾ ਹੈ, ਪਰ ਜ਼ਿਆਦਾ ਟਾਈਮ ਫੋਨ ਤੇ ਬੈਠਣ ਤੇ ਦਿਮਾਗੀ ਟੈਨਸ਼ਨ ਵੱਧ ਜਾਏਗੀ। ਤੇ ਕੀ ਕਰਨਾ ਤੁਸੀਂ? ਰਾਹੂ ਨੂੰ ਸ਼ਾਂਤ ਕਰਨ ਦੇ ਲਈ, ਚੰਦਰ ਨੂੰ ਸ਼ੁਭ ਕਰਨ ਦੇ ਲਈ ਮਿਸ਼ਰੀ ਦਾ ਸੇਵਨ ਕਰਨਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਮਿੱਤਰ, ਧਨ, ਕੰਮਕਾਰ, ਬਿਜ਼ਨਸ ਚੰਗਾ। ਆਪਣੀ ਪਰਸਨੈਲਿਟੀ ਦੇ ਨਿਖਾਰ ਦੇ ਲਈ ਕੀਤੇ ਯਤਨ ਤੁਹਾਨੂੰ ਪੂਰੀ ਤਰ੍ਹਾਂ ਨਾਲ ਕਾਮਯਾਬ ਬਣਾਉਣਗੇ। ਸੋਸ਼ਲ ਮੀਡੀਆ ਤੇ ਨੇਮ ਫੇਮ ਲਈ ਸਿਤਾਰੇ ਸ਼ੁਭ ਨੇ, ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਵੈਲ ਡਰੈਸ ਜ਼ਰੂਰ ਰਹਿਣਾ। ਇਹ ਨਹੀਂ ਹੈ ਕਿ ਸੰਡੇ ਹੈ ਤੇ ਕੁਛ ਆਪਾਂ ਤਿਆਰ ਸ਼ਿਆਰ ਨਹੀਂ ਹੋਣਾ। ਪੂਰੀ ਤਰ੍ਹਾਂ ਨਾਲ ਵਧੀਆ ਵਧੀਆ ਕੱਪੜੇ ਪਾਓ, ਖੂਬ ਸਾਰਾ ਪਰਫਿਊਮ ਲਾਓ, ਹਲਕਾ ਮਿਊਜ਼ਿਕ ਸੁਣੋ, ਦੇਖੋ ਤਾਂ ਸਹੀ ਸ਼ੁੱਕਰ ਕਿਵੇਂ ਅੱਛਾ ਹੁੰਦਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਹੈ, ਦੁੱਧ ਨਾ ਉਬਲੇ, ਦੁੱਧ ਖਰਾਬ ਨਹੀਂ ਕਰਨਾ ਤੇ ਦੁੱਧ ਫਟਾ ਕੇ ਅੱਜ ਪਨੀਰ ਨਹੀਂ ਬਣਾਉਣਾ। ਸ਼ੁੱਕਰ ਦਾ ਨਕਸ਼ਤਰ ਪੰਜਵੇਂ ਖਾਨੇ ਦਾ ਮਾਲਕ ਹੈ। ਪੜ੍ਹਾਈ ਬੜੇ ਧਿਆਨ ਨਾਲ ਕਰਨੀ ਹੈ ਪੜ੍ਹਨ ਵਾਲੇ ਬੱਚਿਆਂ ਨੇ, ਨਹੀਂ ਤਾਂ ਸ਼ੁੱਕਰ ਖਾਓ ਪੀਓ ਐਸ਼ ਕਰੋ ਮਿੱਤਰੋ ਵਾਲੀ ਗੱਲ ਕਰੋਗੇ ਤਾਂ ਕੀ ਹੋ ਜਾਏਗਾ? ਨੁਕਸਾਨ। ਤਾਂ ਧਿਆਨ ਰੱਖੋ। ਤੇ ਕੀ ਕਰੋ, ਇੱਕ ਮੰਦਰ ਜਾ ਰਹੇ ਹੋ, ਗੁਰਦੁਆਰਾ ਸਾਹਿਬ ਜਾ ਰਹੇ ਹੋ ਤਾਂ ਪੀਲੇ ਫੁੱਲ ਚੜਾ ਦਿਓ। ਕੈਂਸਰ ਕਰਕ ਰਾਸ਼ੀ ਦੇ ਲਈ ਗੱਲ ਕਰਦੇ ਹਾਂ ਆਪਾਂ ਵਾਹਨ ਧਿਆਨ ਨਾਲ ਚਲਾਉਣ ਦੀ, ਕਿਉਂਕਿ ਵਾਹਨ ਤੇ ਲੱਤ ਵਿੱਚ ਦਰਦ, ਕਿਸੇ ਨਾ ਕਿਸੇ ਦੇ ਲੱਤ ਤੇ ਸੱਟ ਚੋਟ ਵੀ ਲੱਗ ਸਕਦੀ ਆ। ਹਸਪੀਟਲ ਦੇ ਚੱਕਰ ਤੋਂ ਬਚਣ ਦੇ ਲਈ ਆਪਣੇ ਮਨੋਬਲ ਨੂੰ ਵਧਾਓ, ਹਰ ਚੀਜ਼ 'ਚ ਸਫਲਤਾ ਮਿਲ ਸਕਦੀ ਆ। ਆਪਣੇ ਮਨ ਨੂੰ ਮਜ਼ਬੂਤ ਕਰਕੇ ਰੈੱਡ ਕੱਪੜਾ ਆਪਣੇ ਕੋਲ ਰੱਖੋ। ਲਿਓ ਸਿੰਘ ਰਾਸ਼ੀ ਵਾਲਿਆਂ ਨੇ ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਵੈਸੇ ਤਾਂ ਕਰਕ ਰਾਸ਼ੀ ਵਾਲਿਆਂ ਨੇ ਵੀ ਬਚਣਾ, ਪਰ ਸਿੰਘ ਰਾਸ਼ੀ ਵਾਲਿਆਂ ਨੇ ਵੀ ਥੋੜ੍ਹਾ ਧਿਆਨ ਦੇਣਾ ਹੀ ਹੈ। ਐਲੀਗੇਸ਼ਨ ਤੋਹਮਤ ਤੋਂ ਬਚੋ। ਆਲੇ ਦੁਆਲੇ ਕਿਸੇ ਨਾ ਕਿਸੇ ਦੀਆਂ ਕੋਈ ਗੱਲਾਂ ਹੋ ਗਈਆਂ ਜਾਂ ਕੋਈ ਤੋਹਮਤ ਲੱਗ ਗਈ, ਕਿਸੇ ਵੀ ਤਰ੍ਹਾਂ ਦੀ ਲੱਗ ਸਕਦੀ ਆ। ਆਪਣੇ ਦਿੱਤੇ ਭੇਤ ਤੁਹਾਡੇ ਲਈ ਹੀ ਨੁਕਸਾਨ ਹੋਣਗੇ। ਥੋੜ੍ਹੀ ਕੈਲਸ਼ੀਅਮ ਦੀ ਕਮੀ ਬੈਕ ਪੇਨ ਦੇ ਸਕਦੀ ਆ, ਤਾਂ ਉਹਦੇ ਲਈ ਥੋੜ੍ਹੀ ਦੇਰ ਧੁੱਪ 'ਚ ਜ਼ਰੂਰ ਬੈਠੋ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਕਰਜ਼ੇ ਨੂੰ ਲੈ ਕੇ, ਰੋਗ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ ਮਾਨਸਿਕ ਕਲਪਾਹਟ ਰਹੇਗੀ। ਘਰ ਪਰਿਵਾਰ ਵਿੱਚ ਪੈਸਾ ਆ ਰਿਹਾ ਪਰ ਕਿੱਥੇ ਜਾ ਰਿਹਾ, ਇਹ ਚੀਜ਼ਾਂ ਬੈਲੈਂਸ ਕਰਨ ਵਿੱਚ ਥੋੜ੍ਹੀ ਅਨਬੈਲੈਂਸ ਸਥਿਤੀਆਂ ਹੋ ਜਾਂਦੀਆਂ ਨੇ। ਚਲੋ, ਬੁੱਧ ਨੂੰ ਸ਼ੁਭ ਕਰਨ ਦੇ ਲਈ ਜੋ ਤੀਸਰੇ ਖਾਨੇ ਦੇ ਵਿੱਚ ਹੈ, ਪੰਛੀਆਂ ਨੂੰ ਸਤਨਾਜਾ ਜਾਂ ਦਲੀਆ ਜਲ ਪ੍ਰਵਾਹ ਕਰ ਸਕਦੇ ਹੋ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਲਈ ਸਿਤਾਰੇ ਠੀਕ ਠਾਕ ਰਹਿਣਗੇ। ਥੋੜ੍ਹੀ ਜਿਹੀ ਪੇਟ ਸੰਬੰਧੀ ਪਰੇਸ਼ਾਨੀ ਰਹੇਗੀ, ਪਰ ਸ਼ੁੱਕਰ ਦਾ ਨਕਸ਼ਤਰ ਸਮਝਦਾਰੀ ਨਾਲ ਚੱਲਣ ਤੇ ਪਰਿਵਾਰ ਦਾ ਸਾਥ, ਘਰੇਲੂ ਪਰੇਸ਼ਾਨੀਆਂ ਘਟਣਗੀਆਂ। ਕੰਨਾਂ ਪਿੱਛੇ ਇੱਤਰ ਜ਼ਰੂਰ ਲਗਾਉਣੇ ਆ ਤੇ ਅਗਰ ਕਿਤੇ ਜਾ ਰਹੇ ਹੋ ਤਾਂ ਇੱਤਰ ਦੀ ਸ਼ੀਸ਼ੀ ਆਪਣੇ ਨਾਲ ਲੈ ਕੇ ਜਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੀ ਹੈ। ਜੋ ਘਰੇਲੂ ਕੰਮ ਨੇ ਛੋਟੇ-ਮੋਟੇ, ਉਹਨਾਂ ਵੱਲ ਤੁਸੀਂ ਧਿਆਨ ਦਿਓਗੇ, ਕੌਨਫੀਡੈਂਸ ਵਧਿਆ ਰਹੇਗਾ, ਪੜ੍ਹਾਈ 'ਚ ਮਨ ਲੱਗੇਗਾ ਤੇ ਥੋੜ੍ਹਾ ਸ਼ਾਪਿੰਗ ਘੱਟ ਕਰੋ, ਆਰਥਿਕ ਸਥਿਤੀ ਥੋੜ੍ਹੀ ਕਮਜ਼ੋਰ ਹੋ ਸਕਦੀ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਕਿਸਮਤ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ ਅੱਜ ਤੁਹਾਨੂੰ ਆਪਣੇ ਆਪ ਤੇ। ਵਧੀਆ, ਹਰ ਚੀਜ਼ 'ਚੋਂ ਪ੍ਰੋਫਿਟ ਕੱਢਣ ਦੀ ਆਦਤ, ਕਿੱਦਾਂ ਕਿੱਥੋਂ ਕਿਵੇਂ ਪੈਸਾ ਲੈਣਾ, ਬਸ ਇਹ ਸੋਚ ਤੇ ਤੁਸੀਂ ਥੋੜ੍ਹਾ ਜਿਹਾ ਲਹੋਗੇ, ਉਸ ਸੋਚ ਵੱਲ ਤੁਹਾਡਾ ਦਿਮਾਗ ਮਨ ਰਹਿ ਸਕਦਾ ਹੈ। ਵਾਧੂ ਖੱਜਲ ਖੁਆਰੀ ਜੇ ਦਿਮਾਗ ਤੇ ਨਾ ਹੋਵੇ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਣਾ ਅੱਜ ਜ਼ਰੂਰੀ ਹੋ ਗਿਆ ਤੇ ਜ਼ਿਆਦਾ ਜ਼ਰੂਰੀ ਨਹੀਂ ਹੈ ਤਾਂ ਉਧਾਰ ਲੈਣ ਤੋਂ ਬਚੋ।
ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਸਿਹਤ ਥੋੜ੍ਹੀ ਜਿਹੀ ਢਿੱਲੀ, ਚੰਦਰ ਅੱਜ 8ਵੇਂ ਸਥਾਨ ਵਿੱਚ ਚੱਲ ਰਿਹਾ, ਸੁਸਤੀ ਥੋੜ੍ਹੀ ਪਈ ਰਹੇਗੀ, ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਪਰ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਤਾਂ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲਓ, ਰਿਲੈਕਸ ਮਿਲ ਜਾਏਗੀ। ਨਾਲ ਹੀ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰੋ। ਠੀਕ, ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ, ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ, ਚੰਦਰ 7ਵੇਂ ਸਥਾਨ ਵਿੱਚ ਹੈ, ਧਨ ਬਿਜ਼ਨਸ ਕੰਮਕਾਰ ਲਈ ਚੰਗੇ ਆ, ਤਾਂ ਸਭ ਦਾ ਸਾਥ ਵੀ ਮਿਲੇਗਾ। ਇਮੋਸ਼ਨਲ ਰਵੋਗੇ ਤੁਸੀਂ ਕਿਸੇ ਵੀ ਤਰ੍ਹਾਂ ਰਿਸ਼ਤੇ ਨੂੰ ਲੈ ਕੇ, ਖਾਸ ਤੌਰ ਤੇ ਮਾਂ ਦੀ ਸਿਹਤ ਨੂੰ ਲੈ ਕੇ ਵੀ ਹੋ ਸਕਦੇ ਹੋ ਕਿ ਕਿਤੇ ਕੋਈ ਬਿਮਾਰੀ ਠਮਾਰੀ ਨਾ ਲੱਗ ਜਾਏ, ਡਰ ਜਿਹਾ ਰਹੇਗਾ। ਮੱਥੇ ਤੇ ਕੇਸਰ ਚੰਦਨ ਜ਼ਰੂਰ ਲਗਾਉਣਾ ਹੈ ਤੇ ਨਾਲ ਅੱਜ ਐਤਵਾਰ ਦਾ ਦਿਨ ਹੈ ਤੇ ਕੋਸ਼ਿਸ਼ ਕਰਨੀ ਹੈ ਜਲਦੀ ਉੱਠ ਕੇ ਸੂਰਜ ਦੇ ਦਰਸ਼ਨ ਕਰ ਲੈਣੇ। ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਜੀ, ਉਹੀ ਗੱਲ ਕਿ ਰੋਗ ਬਿਮਾਰੀ ਦੀ ਚਿੰਤਾ ਭਾਵੇਂ ਪਰਿਵਾਰ ਵਿੱਚ ਕਿਸੇ ਨੂੰ ਵੀ ਹੋਵੇ, ਥੋੜ੍ਹਾ ਮੌਸਮ ਦੇ ਐਕਸਪੋਜ਼ਰ ਕਰਕੇ ਆਉਂਦੀ ਜਾਂਦੀ ਠੰਡ ਆਪਾਂ ਕਹਿ ਦਿੰਦੇ ਹਾਂ ਕਿ ਲੱਗ ਜਾਂਦੀ ਆ, ਤਾਂ ਇਸ ਕਰਕੇ ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਥੋੜ੍ਹਾ ਪਰਹੇਜ਼ ਧਿਆਨ ਨਾਲ ਕਰੋ, ਪੇਟ ਸੰਬੰਧੀ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ, ਗ੍ਰਹਿਾਂ ਮੁਤਾਬਕ ਆਪਾਂ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਹਰ ਚੀਜ਼ ਸਹੀ ਕਰ ਸਕਦੇ। ਕਈ ਵਾਰੀ ਨਾ ਤੁਸੀਂ ਦੇਖਿਆ ਹੋਣਾ ਘਰ 'ਚ ਉਦਾਸੀ ਜਿਹੀ ਰਹਿੰਦੀ ਹੈ, ਮਨ ਨਹੀਂ ਲੱਗਦਾ। ਨਾਰਥ ਦਿਸ਼ਾ ਚੈੱਕ ਕਰੋ, ਨਾਰਥ ਈਸਟ ਦਿਸ਼ਾ, NNE ਜਿਹਨੂੰ ਕਹਿੰਦੇ ਆ, ਨਾਰਥ ਨਾਰਥ ਈਸਟ, ਹੈ ਨਾ, ਉਹ ਦਿਸ਼ਾ ਚੈੱਕ ਕਰੋ। ਈਸਟ ਦੇ ਨਾਲ ਵਾਲੀ ਦਿਸ਼ਾ ਹੁੰਦੀ ਆ, ਨਾਰਥ ਈਸਟ ਤੋਂ ਬਾਅਦ 'ਚ ਹੁੰਦੀ ਆ। ਤਾਂ ਉਹ ਤੁਸੀਂ ਕੀ ਚੈੱਕ ਕਰਨੀ ਆ ਕਿ ਉਸ ਜਗ੍ਹਾ 'ਤੇ ਕਿਤੇ ਕੋਈ ਕਬਾੜ ਤਾਂ ਨਹੀਂ ਪਿਆ, ਕਿਤੇ ਕੋਈ ਰੈੱਡ ਕਲਰ ਦਾ ਗਮਲਾ ਤਾਂ ਨਹੀਂ ਪਿਆ, ਕਿਤੇ ਖਾਲੀ ਗਮਲੇ ਜਾਂ ਖਾਲੀ ਬਰਤਨ ਤਾਂ ਨਹੀਂ ਪਏ। ਤਾਂ ਇਹ ਕਈ ਵਾਰੀ ਨਾ ਸਭ ਕੁਝ ਹੋਣ 'ਤੇ ਵੀ ਘਰ ਵਿੱਚ ਉਦਾਸੀ ਦਾ ਕਾਰਨ ਬਣਦੇ ਆ। ਤਾਂ ਇਸ ਕਰਕੇ ਅਗਰ ਉਦਾਸੀ ਹੈ ਜਾਂ ਤੁਸੀਂ ਫਨ ਨਹੀਂ ਕਰ ਪਾ ਰਹੇ, ਮਤਲਬ ਖੁਸ਼ ਨਹੀਂ ਹੋ ਪਾ ਰਹੇ, ਖੁਸ਼ੀਆਂ ਦਿਖ ਰਹੀਆਂ ਨੇ, ਬੱਚੇ ਆ ਘਰ ਵਿੱਚ, ਪਰਿਵਾਰ ਹੈ ਘਰ ਵਿੱਚ, ਪੈਸਾ ਆ ਰਿਹਾ ਹੈ, ਅੱਛੀ ਜੋਬ ਹੈ, ਖਾਣਾ ਪੀਣਾ ਅੱਛਾ, ਪਰ ਫਿਰ ਵੀ ਮੱਥੇ 'ਤੇ ਤਿਊੜੀ ਹੈ, ਉਦਾਸੀ ਹੈ, ਇੱਕ ਦੂਜੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਕਰਦਾ, ਹੈ ਨਾ, ਤਾਂ ਇਹ ਦਿਸ਼ਾ ਚੈੱਕ ਕਰੋ, ਨਾਰਥ ਨਾਰਥ ਈਸਟ। ਤਾਂ north east, north north east ਦਿਸ਼ਾ ਚੈੱਕ ਕਰਨ 'ਤੇ ਉਸ ਚੀਜ਼ਾਂ ਹਟਾ ਦਿਓ, ਜ਼ਿੰਦਗੀ 'ਚ ਇੰਟਰਸਟ ਪੈਦਾ ਹੋ ਜਾਏਗਾ। ਇਸੀ ਵਾਸਤੂ ਟਿਪ। ਕੱਲ੍ਹ ਆਪਾਂ ਕਿਸੇ ਜਨਮ ਪੱਤਰੀ 'ਤੇ ਚਰਚਾ ਕਰਾਂਗੇ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਸ਼ੁਭ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।